ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਸ੍ਰੀ ਮੁਕਤਸਰ ਸਾਹਿਬ ਘੋੜੀਆਂ ਵਾਲੇ ਮੇਲੇ ਤੇ। ਇੱਥੇ ਅਸੀਂ ਤੁਹਾਨੂੰ ਵੱਖ-ਵੱਖ ਤਰ੍ਹਾਂ ਦੇ ਜਾਨਵਰ ਦਿਖਾਵਾਂਗੇ ਤੇ ਉਹਨਾਂ ਦੇ ਮਾਲਕਾਂ ਨਾਲ ਵੀ ਤੁਹਾਡੀ ਬਾਤਚੀਤ ਕਰਾਵਾਂਗੇ। ਕੁੱਕੜ ਕਬੂਤਰ ਸਭ ਕੁਝ ਤੁਹਾਨੂੰ ਦਿਖਾਵਾਂਗੇ, ਕਿੰਨਾ ਮਾਲਕਾਂ ਨੇ ਘਰ ਦੀ ਬਰੀਡ ਤਿਆਰ ਕੀਤੀ ਹੈ ਜਾਂ ਕੋਈ ਵਪਾਰੀ ਵਪਾਰ ਦਾ ਕੰਮ ਕਰਦਾ ਹੈ, ਕੋਈ ਵੇਚਣ ਖਰੀਦਣ ਵਾਸਤੇ ਆਇਆ ਹੈ, ਸਭ ਤੁਹਾਨੂੰ ਗੱਲਬਾਤ ਕਰਾਵਾਂਗੇ ਤੁਹਾਡੀ।
ਬਾਕੀ ਜੀ ਬਹੁਤ ਸੋਹਣੇ ਜਾਨਵਰ ਆ, ਸਾਰੇ ਤਰ੍ਹਾਂ ਦੇ ਜਾਨਵਰ ਆ ਇੱਥੇ, ਮੁਰਗੇ ਕੀ, ਘੋੜੇ, ਘੋੜੀਆਂ, ਹੋਰ ਪਰਿੰਦੇ, ਤੇ ਸਾਰਿਆਂ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ, ਬਣੇ ਰਹੋ ਸਾਡੇ ਨਾਲ।
ਦੇਖੋ ਦੋਸਤੋ, ਸ਼੍ਰੀ ਮੁਕਤਸਰ ਸਾਹਿਬ ਮਾਘੀ ਮੇਲਾ 2025, ਬਹੁਤ ਸੋਹਣੇ ਸੋਹਣੇ ਜਾਨਵਰ ਤੇ ਬਾਈ ਹੁਣੀ ਲੈ ਕੇ ਆਏ ਨੇ। ਬਹੁਤ ਸੋਹਣੇ ਸੋਹਣੇ ਨੁਕਰੇ ਘੋੜੇ, ਮਾਰਵਾੜੀ ਘੋੜੇ, ਚੰਬੀਆਂ ਘੋੜੀਆਂ। ਕੁਝ ਬਾਈ ਜਿਹੜੇ ਨਾਮੀ ਘੋੜੇ ਨੇ ਦਿਖਾਉਣ ਲਈ ਲੈ ਕੇ ਆਉਂਦੇ ਨੇ, ਜਿਸ ਨੇ ਘੋੜੀਆਂ ਮੇਟ ਕਰਵਾਉਣੀਆਂ ਹੋਣ ਜਾਂ ਕੋਈ ਆਪਣੇ ਸ਼ੌਂਕ ਵਜੋਂ ਲੈ ਕੇ ਆਉਂਦੇ ਨੇ। ਕੁਝ ਬਾਈ ਹੁਣੀ ਆਪਣੇ ਜਾਨਵਰ ਵੇਚਣ ਲਈ ਲੈ ਕੇ ਆਉਂਦੇ ਨੇ। ਦੇਖੋ, ਬਹੁਤ ਸੋਹਣੇ ਸੋਹਣੇ ਜਾਨਵਰ ਇਸ ਵਾਰ ਸ਼੍ਰੀ ਮੁਕਤਸਰ ਸਾਹਿਬ ਮੇਲੇ ਤੇ ਲੈ ਕੇ ਆਏ ਨੇ। ਇਹ ਘੋੜਾ ਦੋਸਤੋ ਆਲਮ ਹੈ, ਸਮੁੰਦਰ ਦਾ ਬੱਚਾ। ਇਹ ਆ ਗਏ ਬਾਹਰਲੇ ਭੇਡੂ ਦੋਸਤੋ, ਬਾਹਰਲੀਆਂ ਸਟੇਟਾਂ ਦੀਆਂ ਨਸਲਾਂ ਨੇ ਜੋ ਵੱਖ-ਵੱਖ ਤਰ੍ਹਾਂ ਦੇ ਲੋਕ ਜਾਨਵਰ ਲੈ ਕੇ ਆਉਂਦੇ ਨੇ, ਕੁੱਕੜ ਕਬੂਤਰ। ਇਹ ਘੋੜਾ ਨੁਕਰਾ ਜੋ ਬਾਬਾ ਜੀ ਨੇ ਮਾਨਸਾ ਜ਼ਿਲ੍ਹੇ ਤੋਂ, ਮੂਸੇ ਦੇ ਨਜ਼ਦੀਕ ਇਹਨਾਂ ਦਾ ਪਿੰਡ ਪੈਂਦਾ ਜੀ। ਇਹ ਵੀ ਬਹੁਤ ਸੋਹਣਾ ਜਾਨਵਰ ਹੈ ਮੇਰੇ ਵੀਰੋ, ਬਹੁਤ ਹੀ ਜ਼ਿਆਦਾ ਸੋਹਣਾ, ਅਤੀ ਸੁੰਦਰ ਕਹਿ ਸਕਦੇ ਹਾਂ ਜਿਹਨੂੰ। ਇਹ ਟੈਂਟ ਆ ਗਿਆ ਵੀਰੇ ਬਾਈ ਸੋਨੂ ਗਿੱਲ ਹੁਣਾਂ ਦਾ, ਫਿਰੋਜ਼ ਸ਼ਾਹ ਵਾਲਿਆਂ ਦਾ, ਕਿੰਨਾ ਕੋਲ ਇਸ ਟਾਈਮ ਅਰਜਨ ਰੌਲੀ ਵਾਲਾ ਘੋੜਾ ਤੇ ਬਹੁਤ ਸੋਹਣੇ ਚੰਗੇ ਰਿਜ਼ਲਟ ਆਉਂਦੇ ਨੇ ਤੇ ਬਹੁਤ ਸੋਹਣੇ ਸੋਹਣੇ ਬੱਚੇ ਬਾਈਆਂ ਕੋਲ ਆਪਣੇ ਕੋਲੇ ਵੀ ਨੇ। ਇਹ ਘੋੜਾ ਵੀਰੇ ਸਿੰਧਬਾਜ, ਇਹ ਵਿੱਚ ਆਪਣੀ ਉਹ ਦੇਖੋ ਐਡ ਵੀ ਆ ਗਈ ਪੋਸਟਰ ਦੀ। ਇਹ ਘੋੜਾ ਸਿੰਧਬਾਜ ਹੈ ਵੀਰੇ, ਹਰੀਕੇ ਪਿੰਡ, ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ। ਇਹ ਵੀਰੇ ਜਿਹੜੇ ਹੁਣ ਘੋੜੇ ਤੁਸੀਂ ਦੇਖ ਰਹੇ ਹੋ, ਦੇਖੋ ਮਾਰਵਾੜੀ ਘੋੜੇ ਬਹੁਤ ਹੀ ਸੋਹਣਾ ਇੱਕ ਦੂਸਰੇ ਨੂੰ ਹੰਕਾਰ 'ਚ ਕਹਿ ਸਕਦੇ ਹਾਂ, ਮੇਲੇ 'ਚ ਜਾਂ ਆਪਣੀ ਮੌਜ ਮਸਤੀ 'ਚ ਕਹਿ ਸਕਦੇ ਹਾਂ। ਵੀਰ ਹੋਣੀ ਬਾਹਰ ਗੇੜਾ ਕਢਾਉਣ ਲੈ ਕੇ ਆਏ ਸੀ ਜਾਨਵਰਾਂ ਦਾ ਥੋੜ੍ਹਾ ਜਿਹਾ ਇਹਨਾਂ ਨੇ। ਆਹ ਵੀਰ ਆਪਣੇ ਪਿੰਡ ਵਾਲੇ ਟੈਂਟ, ਆਪਣੇ ਵੀਰ ਚਾਚੇ ਹੋਣੀ ਤੇ ਵੀਰ ਮਣੀ, ਅਰਸ਼ਦੀਪ ਸਿੰਘ ਹੋਣੀ, ਜਸਵਿੰਦਰ ਹੋਣੀ, ਉਹਨਾਂ ਦਾ ਟੈਂਟ ਹੈ ਜੀ। ਤੇ ਇਹ ਸੌਦਾ ਕਰ ਰਹੇ ਨੇ ਵੀਰ ਯੂਪੀ ਵਾਲਾ ਨਾਲ ਨੀਲੀ ਵਛੇਰੀ ਦਾ ਅੰਕਲ ਹੋਣੀ। ਠੀਕ ਹੈ ਜੀ ਦੋਸਤੋ, ਬਹੁਤ ਬਹੁਤ ਧੰਨਵਾਦ।